ਫਹੀਮ ਅਹਮਦ, ਜਿਸ ਨੂੰ ਖਾਨ ਭੈਣੀਆਂ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਜਿਸ ਨੇ ਵਧੀਆ ਪ੍ਰਦਰਸ਼ਨ ਦੇ ਕੇ ਵਧੀਆ ਜੱਫੇ ਲਾਏ ਅਤੇ ਖਾਨ ਭੈਣੀ ਨੂੰ ਬੈਸਟ ਜਾਫੀ ਦਾ ਅਵਾਰਡ ਨਾਲ ਨਵਾਜ਼ਿਆ ਗਿਆ ਅਤੇ ਟਰੈਕਟਰ ਨਾਲ ਸਨਮਾਨਿਤ ਵੀ ਕੀਤਾ ਗਿਆ। ਖਾਨ ਭੈਣੀਆਂ ਨੇ ਦੱਸਿਆ ਕਿ ਇਹ ਉਸ ਦੀ ਅੱਜ ਤੱਕ ਦੀ ਸਭ ਤੋਂ ਵੱਡੀ ਜਿੱਤ ਹੈ। ਇਸ ਤੋਂ ਪਹਿਲਾਂ ਉਹ ਨਿਊਜ਼ੀਲੈਂਡ ਖੇਡ ਕੇ ਵੀ ਆਇਆ ਹੈ ਅਤੇ ਇੰਡੀਆ ਵਿੱਚ ਵੀ ਕਈ ਮੱਲਾਂ ਮਾਰ ਚੁੱਕਿਆ ਹੈ। ਖਾਨ ਭੈਣੀਆਂ ਨੇ ਕਿਹਾ ਕਿ ਇਹ ਮੇਰੇ ਕੋਚ ਅਤੇ ਮੇਰੀ ਮਿਹਨਤ ਦੀ ਸਦਕਾ ਕਾਮਯਾਬੀ ਮੈਨੂੰ ਮਿਲੀ ਹੈ।
ਤੇ ਕਿਹੜਾ ਪਿੰਡ?
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਖਾਨ ਭੈਣੀ ਵਾਲਾ ਤੇ ਪਿੰਡ ਭੈਣੀ ਬਾਂਗਰ।
ਤੇ ਅੱਜ ਤੁਸੀਂ ਟਰੈਕਟਰ ਜਿੱਤ ਕੇ ਲਿਆਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋਇਆ। ਸਾਡੇ ਉਸਤਾਦ ਦੀ ਮਿਹਨਤ ਦਾ ਫਲ ਆ। ਮੇਰੇ ਉਸਤਾਦ ਨੇ ਮਿਹਨਤ ਲਵਾਈ ਆ, ਉਹਨਾਂ ਦਾ ਫਲ ਆ।
ਤੇ ਕਿਹੜੇ ਪਿੰਡ 'ਚ ਟੂਰਨਾਮੈਂਟ ਸੀ?
ਇਹ ਪਿੰਡ ਮੁੱਲਾਂਵਾਲ ਸੀ ਤੇ ਮੈਂ ਬੈਸਟ ਜਾਫੀ ਨਿਕਲਿਆ।
ਤੇ ਕਿੰਨੀਆਂ ਟੀਮਾਂ ਸੀ ਉੱਥੇ?
ਉੱਥੇ ਛੇ ਟੀਮਾਂ ਸੀ।
ਤੇ ਕਿਸ ਤਰ੍ਹਾਂ ਦਾ ਪਰਫਾਰਮੈਂਸ ਰਿਹਾ ਤੁਹਾਡਾ?
ਵਧੀਆ ਰਿਹਾ, ਰੱਬ ਦੀ ਮਿਹਰ ਰਹੀ, ਵਧੀਆ ਰਿਹਾ ਪਰਫਾਰਮੈਂਸ।
ਕਿੰਨੇ ਚਿਰ ਤੋਂ ਕਬੱਡੀ ਖੇਡ ਰਹੇ ਹੋ?
ਮੈਂ ਜਦੋਂ ਛੋਟਾ ਹੁੰਦਾ ਸੀ ਤਦੋਂ ਦਾ ਸ਼ੌਕ ਸੀ ਕਬੱਡੀ ਦਾ ਤੇ ਮੈਨੂੰ ਹੋ ਗਏ ਆ ਪੰਜ ਜਾਂ ਛੇ ਸਾਲ ਹੋ ਗਏ ਕਬੱਡੀ ਖੇਡਦੇ ਨੂੰ।
ਹਰ ਪਲੇਅਰ ਦਾ ਇੱਕ ਡ੍ਰੀਮ ਕਿਹੜਾ ਰਿਹਾ ਪਲੇਅਰ?
ਮੇਰੇ ਦੋ ਪਲੇਅਰ, ਦੋ ਜਾਫੀ ਆ। ਇੱਕ ਸਭ ਤੋਂ ਪਹਿਲਾਂ ਐਕਸਪੀਰੀਅੰਸ ਹੋਇਆ ਬਿੱਟੂ ਦਗਾਲ ਤੇ ਦੂਜਾ ਇੰਦਰਜੀਤ ਕਲਸੀਆਂ। ਇਹ ਦੋਵਾਂ ਦਾ ਮੈਂ ਫੈਨ ਆ ਬਹੁਤ ਚਿਰ ਤੋਂ।
ਅੱਗੇ ਤੁਹਾਡਾ ਕੀ ਸੁਪਨਾ ਹੈ?
ਇਸ ਉੱਪਰ ਮੈਂ ਆਪਣੀ ਜਮਾਤ ਦਾ ਨਾਮ ਰੋਸ਼ਨ ਕਰਾਂ, ਆਪਣੇ ਉਸਤਾਦ ਦਾ ਨਾਮ ਰੋਸ਼ਨ ਕਰਾਂ।
ਤੇ ਤੁਹਾਡਾ ਨਿਕਨੇਮ ਵੀ ਲਿਆ ਜਾਂਦਾ ਹੈ ਇੱਕ, ਤੇ ਇੱਕ ਤੁਹਾਡਾ ਅਸਲੀ ਨਾਮ ਹੈ, ਕੀ ਹੈ?
ਮੇਰਾ ਨਾਮ ਫਹੀਮ ਅਹਮਦ ਆ।
ਤੇ ਨਿਕ ਨਾਮ ਜਿਹੜਾ ਜਿਸ ਤੋਂ ਤੁਹਾਨੂੰ ਪਛਾਣਿਆ ਜਾਂਦਾ ਹੈ?
ਫਹੀਮ ਅਹਮਦ ਬੋਲਦੀ ਹੈ।
ਹੁਣ ਕਬੱਡੀ 'ਚ ਕਿਹਦੇ ਨਾਲ ਪਛਾਣਿਆ ਜਾਂਦਾ?
ਕਬੱਡੀ 'ਚ ਖਾਨ ਭੈਣੀ ਆ।
ਇਸ ਤੋਂ ਪਹਿਲਾਂ ਤੁਸੀਂ ਨਿਊਜ਼ੀਲੈਂਡ ਵੀ ਹੋ ਕੇ ਆਏ ਹੋ, ਤੇ ਕਿਸ ਤਰ੍ਹਾਂ ਦਾ ਸਫ਼ਰ ਰਿਹਾ, ਕਿਸ ਤਰ੍ਹਾਂ ਦਾ
ਹਾਂਜੀ ਹਾਂਜੀ। ਬਹੁਤ ਵਧੀਆ ਸਫ਼ਰ ਰਿਹਾ, ਬਹੁਤ ਵਧੀਆ ਜ਼ਿਆਦਾ।
ਕਿਹੜੇ ਕਲੱਬ ਵੱਲੋਂ ਗਏ ਸੀ?
ਮੈਂ ਮਾਲਵਾ ਕਲੱਬ ਵੱਲੋਂ ਗਿਆ ਸੀ।
ਤੇ ਉੱਥੇ ਕਿਸ ਤਰ੍ਹਾਂ ਦਾ ਰਿਹਾ ਐਕਸਪੀਰੀਅੰਸ?
ਵਧੀਆ ਰਿਹਾ, ਰੱਬ ਵਧੀਆ ਰਿਹਾ, ਸਹੀ ਸੀ। ਪਹਿਲਾਂ ਫਸਟ ਟਾਈਮ ਸੀ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਹੁੰਦਾ ਬੰਦੇ ਨੂੰ ਝਾਕਾ ਝੁਕਾ ਹੁੰਦਾ, ਉਹ ਖੁੱਲ੍ਹ ਗਿਆ ਹੁਣ।
ਅੱਗੇ ਹੁਣ ਤੁਹਾਡਾ ਕੀ ਸੁਪਨਾ?
ਅੱਗੇ ਸੁਪਨਾ ਇਹੀ ਆ, ਮੈਂ ਆਪਣੇ ਉਸਤਾਦ ਨੂੰ, ਮੇਰੇ ਲਾਗੇ ਛਾਗੇ ਪਤਾ ਲੱਗੇ ਮੇਰਾ ਉਸਤਾਦ ਆ ਡਾਕਟਰ ਬਲਬੀਰ ਸਿੰਘ, ਉਹਨਾਂ ਦਾ ਨਾਮ ਰੋਸ਼ਨ ਕਰਾਂ, ਆਪਣੀ ਜਮਾਤ ਦਾ ਨਾਮ ਰੋਸ਼ਨ ਕਰਾਂ, ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰਾਂ ਬਸ।
ਤੇ ਇੰਡੀਆ ਦੀ ਟੀਮ ਨਾਲ ਵੀ ਖੇਡਣਾ ਚਾਹੋਗੇ?
ਹਾਂਜੀ, ਜੇ ਮੌਕਾ ਮਿਲਿਆ ਤਾਂ ਇਨਸ਼ਾਅੱਲਾ ਖੇਡਾਂਗੇ।
ਨੌਜਵਾਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਸੰਦੇਸ਼ ਕਰਨਾ, ਨਸ਼ੇ ਨੁਸ਼ੇ 'ਚ ਕੁਝ ਨਹੀਂ ਰੱਖਿਆ, ਗੇਮ ਵੱਲ ਧਿਆਨ ਦਿਓ, ਗੇਮ ਖੇਡੋ। ਕੋਈ ਵੀ ਗੇਮ ਆ, ਜਿੱਦਾਂ ਮੈਂ ਕਬੱਡੀ ਖੇਡਦਾ, ਕੋਈ ਐਥਲੈਟਿਕਸ ਖੇਡ ਲਏ, ਹਰ ਇੱਕ ਗੇਮ 'ਚ ਫਾਇਦਾ ਹੀ ਹੈ ਇਨਸਾਨ ਨੂੰ।